ਬਾਦਲਾਂ ਨੂੰ ਇਹ ਲੱਗਾ ਵੀ ਹੁਣ ਸਾਡੀ ਬੇੜੀ ਲਗਭਗ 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 ਜਿਹੜੀ ਡੁੱਬ ਗਈ ਹੈ, ਇਹ ਨਹੀਂ ਤਰਦੀ, ਕੁਛ ਨਾ ਕੁਛ ਕਰਨਾ ਪਊਗਾ। ਤੇ ਇਹਨਾਂ ਨੇ ਫਿਰ ਅਕਾਲ ਤਖਤ ਸਾਹਿਬ ਨੂੰ ਐਜ਼ ਅ ਟੂਲ ਜਾਂ ਇਹਨਾਂ ਸੰਸਥਾਵਾਂ ਨੂੰ, ਸਿੱਖੀ ਸਿਧਾਂਤਕ ਜਿਹੜੀਆਂ ਸੰਸਥਾਵਾਂ ਆ, ਇਹਨਾਂ ਨੂੰ ਆਪਣੇ ਪੋਲੀਟੀਕਲ ਏਜੰਡੇ ਦੇ ਲਈ ਯੂਜ਼ ਕੀਤਾ। ਅਸੀਂ ਅਕਾਲ ਤਖਤ ਸਾਹਿਬ ਤੋਂ ਇੱਕ ਫਤਵਾ ਉਹ ਲੈ ਕੇ ਆਈਏ ਜਿਹਦੇ ਵਿੱਚ ਅਸੀਂ ਦੁੱਧ ਧੋਤੇ ਹੋ ਜਾਈਏ। ਪਰ ਜਦੋਂ ਇਹਨਾਂ ਨੂੰ ਤਲਬ ਕੀਤਾ ਗਿਆ, ਜਥੇਦਾਰਾਂ ਨੇ ਇਹਨਾਂ ਦੇ ਬਾਬਤ ਸਜ਼ਾ ਸੁਣਾਈਆਂ, ਉਦੋਂ ਬਹੁਤ ਸਾਰੇ ਲੋਕਾਂ ਨੂੰ, ਕਿਉਂਕਿ ਇੰਨੀ ਉਮੀਦ ਹੀ ਨਹੀਂ ਸੀ ਵੀ ਜਥੇਦਾਰ ਇੰਨਾ ਕੁ ਵੀ ਬੋਲ ਸਕਦੇ ਜਿੰਨਾ ਕੁ ਬੋਲੇ, ਆਮ ਲੋਕਾਂ ਦੀ ਸੰਗਤ ਦੀ, ਦੀ ਉਮੀਦ ਤੋਂ ਕਿਤੇ ਵੱਧ ਬੋਲ ਗਏ। ਜਿਹੜੇ ਬੰਦੇ ਨੂੰ ਗੁਰੂ ਸਾਹਿਬ ਦੀ ਬੇਅਦਬੀ ਦਾ ਦਰਦ ਹੋਇਆ, ਉਹਨੂੰ ਲੱਗਾ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ, ਸਾਰਿਆਂ ਲੋਕਾਂ ਨੇ ਇਸ ਫੈਸਲੇ ਦੀ ਨਿਖੇਧੀ ਕੀਤੀ। ਉਹਨਾਂ ਨੇ ਕਿਹਾ ਬਹੁਤ ਮਾੜਾ ਕੀਤਾ। ਜੇ ਫਾਂਸੀ ਨਹੀਂ ਲੱਗ ਸਕਦੀ ਤਾਂ ਕੋੜੇ ਤੇ ਵੱਜੇ ਆ ਨਾ ਇਸੇ ਤਖਤ ਦੇ ਉੱਤੋਂ, ਤੁਸੀਂ ਇੰਨੀ ਜੁਰਤ ਹੀ ਰੱਖ ਲੈਂਦੇ ਜੇ ਤੋਂ ਨਹੀਂ ਗਾਂਹ ਵੱਧ ਸਕਦੇ ਸੀ। ਜਿਨ੍ਹਾਂ ਨੂੰ ਇਹ ਸਜ਼ਾਵਾਂ ਕਹਿੰਦੇ, ਉਹਦੇ ਲਈ ਸਿੱਖ ਦੋ ਵਕਤ ਅਰਦਾਸਾਂ ਕਰਦੇ ਕਿ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰ, ਸਾਨੂੰ ਗੁਰੂ ਘਰ ਦੀ ਸੇਵਾ ਬਖਸ਼ ਦੇ। ਕੋਈ ਵੀ ਸਿੱਖ ਕਿੱਦਾਂ ਬਰਦਾਸ਼ਤ ਕਰ ਸਕਦਾ ਕਿ ਕੋਈ ਗੁਰੂ ਦੇ ਅੰਗ ਪਾੜ ਕੇ ਗਲੀਆਂ 'ਚ ਖਿਲਾਰ ਕੇ ਤੇ ਬਾਅਦ 'ਚ ਦੁੱਧ ਧੋਤਾ ਹੋ ਜਾਵੇ ਤੇ ਉਹਨੂੰ ਕੋਈ ਸਜ਼ਾ ਨਾ ਮਿਲੇ। ਹਰਜਿੰਦਰ ਸਿੰਘ ਧਾਮੀ ਤੇ ਇਹ ਜਿਹੜਾ ਹੁਣ ਇਹਨੇ ਆਪਣਾ ਨਵਾਂ ਸਾਥੀ, ਕਿਉਂਕਿ ਕਹਿੰਦੇ ਹੁੰਦੇ ਆ ਵੀ ਜਿੱਦਾਂ ਦੀ ਕੋਕੋ ਉਦਾਂ ਦੇ ਬੱਚੇ, ਇਹ ਆਪ ਪ੍ਰਧਾਨ ਨੇ ਆਪਣੇ ਨਾਲ ਦੇ ਵੀ ਆਪਣੇ ਵਰਗੇ ਇਕੱਠੇ ਕਰ ਲਏ ਹੁਣ।
ਜਦੋਂ ਤੋਂ sukhbir singh badal ਹੋਰਾਂ ਉੱਪਰ ਨਰਾਇਣ ਸਿੰਘ ਚੌੜਾ ਹੋਰਾਂ ਵੱਲੋਂ ਗੋਲੀ ਚਲਾਈ ਗਈ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਨਰਾਇਣ ਸਿੰਘ ਚੌੜਾ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਲੋਕ ਪੁੱਛ ਰਹੇ ਨੇ ਕਿ ਨਰਾਇਣ ਸਿੰਘ ਚੌੜਾ ਹੋਰੀ ਕੌਣ ਨੇ ਅਤੇ ਅਜਿਹੀ ਕਿਹੜੀ ਗੱਲ ਹੋ ਗਈ ਜਿਸ ਕਾਰਨ ਉਹਨਾਂ ਨੂੰ sukhbir singh badal ਦੇ ਉੱਪਰ ਗੋਲੀ ਚਲਾਣੀ ਪਈ ਅਤੇ ਉਹ ਥਾਂ ਜਿਸ ਜਗ੍ਹਾ ਦੇ ਉੱਪਰ ਪੂਰੇ ਪੰਜਾਬ ਦੇ ਸਿੱਖ ਜਿਹੜੇ ਨੇ ਉਹ ਨਤਮਸਤਕ ਹੁੰਦੇ ਨੇ। ਕਈ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਵੀ ਹੁੰਦੇ ਨੇ, ਉਸ ਦੇ ਪਿੱਛੇ ਕਈ ਰਾਜ ਵੀ ਨੇ। ਸਾਰੇ ਰਾਜਾਂ ਤੋਂ ਪਰਦੇ ਤੇ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਜ਼ਰੂਰ ਅਸੀਂ ਲੱਭਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਆਵਾਜ਼ੇ ਕੌਮ ਦੇ ਪ੍ਰਧਾਨ ਹੋਰੀ ਨੇ, ਗੱਲਬਾਤ ਜ਼ਰੂਰ ਕਰਾਂਗੇ ਤੇ ਕੁਝ ਸਵਾਲ ਨੇ ਉਹਨਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ। ਜਿਸ ਤਰੀਕੇ ਦਾ ਹੁਣ ਇੱਕ ਪੂਰਾ ਸਿਰਜਿਆ ਜਾ ਰਿਹਾ ਹੈਗਾ ਹੈ ਪ੍ਰੋਪਰ ਤਰੀਕੇ ਦੇ ਨਾਲ, ਪ੍ਰੋਪੋਗੈਂਡਾ ਕਹਿ ਲਓ ਜਾਂ ਫਿਰ ਜਿਸ ਤਰੀਕੇ ਦੇ ਨਾਲ ਗੋਲੀ ਚੱਲੀ sukhbir singh badal ਹੋਰਾਂ ਉੱਪਰ, ਨਰਾਇਣ ਸਿੰਘ ਹੋਰਾਂ ਦੀ ਪੱਗ ਲੱਥੀ ਅਤੇ ਉਸ ਜਗ੍ਹਾ ਤੋਂ ਜਿਸ ਤਰੀਕੇ ਦੇ ਨਾਲ ਹੁਣ ਸਾਰਾ ਕੁਝ ਨਿਕਲ ਕੇ ਸਾਹਮਣੇ ਆ ਰਿਹਾ ਹੈ, ਉਸ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਅਤੇ ਇੱਕ ਸਵਾਲ ਇਹ ਬਹੁਤ ਵੱਡਾ ਉੱਠ ਰਿਹਾ ਹੈ ਕਿ akali dal ਨੇ ਜਿਹੜਾ ਹੈਗਾ ਹੈ ਉਹ ਆਪਣੇ ਅਕਸ ਨੂੰ ਠੀਕ ਕਰਨ ਦੇ ਲਈ ਨਰਾਇਣ ਸਿੰਘ ਚੌੜਾ ਹੋਰਾਂ ਤੋਂ ਹੀ ਇਹ ਸਾਰਾ ਕੁਝ ਕਰਾਇਆ, ਇਹ ਸਵਾਲ ਹੁਣ ਉੱਠ ਰਿਹਾ ਹੈਗਾ ਹੈ, ਇਸ ਦੇ ਪਿੱਛੇ ਕੀ ਰਾਜ ਹੈ?
ਦੇਖੋ, ਪਹਿਲੀ ਤੇ ਗੱਲ ਹੈ, ਜਦੋਂ ਪੰਥ ਅੰਦਰ ਕੋਈ ਘਟਨਾ ਵਾਪਰਦੀ ਹੈ ਨਾ, ਤੇ ਕੁਦਰਤੀ ਗੱਲ ਹੈ ਵੀ ਜਿਹੜਾ ਦੁਸ਼ਮਣ ਹੁੰਦਾ ਤੁਹਾਡਾ, ਉਹ ਹਰ ਘਟਨਾ ਦੇ ਵਿੱਚੋਂ ਲਾਹੇ ਲੈਣ ਦੀ ਕੋਸ਼ਿਸ਼ ਕਰਦਾ। ਉਹ ਹਰ ਘਟਨਾ ਨੂੰ ਆਪਣੇ ਖੇਮੇ 'ਚ ਭੁਗਤਾਉਣਾ ਚਾਹੁੰਦਾ ਹੁੰਦਾ ਵੀ ਇਹਦਾ ਜਿਸ ਕਦਰ ਵੀ ਪੰਥ ਦੇ ਨੁਕਸਾਨ ਦੇ ਲਈ ਆਪਾਂ ਕੋਈ ਗੱਲ ਜਾਂ ਕੋਈ ਨੈਰੇਟਿਵ ਸੈੱਟ ਸਿੱਕੀਏ ਤੇ ਸਿੱਟੀਏ। ਇਸ ਘਟਨਾ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਬਹੁਤ ਸਾਰੇ ਨੈਰੇਟਿਵ ਆਏ ਨੇ। ਆਪਾਂ ਇਹਦੀ ਗੱਲ ਦੀ ਥੋੜ੍ਹੀ ਜਿਹੀ ਸ਼ੁਰੂਆਤ ਸ਼ੁਰੂ ਤੋਂ ਕਰਦੇ ਹਾਂ ਵੀ ਜਦੋਂ ਤੋਂ ਇਹ ਬਾਦਲ ਲਾਣੇ ਨੂੰ ਅਕਾਲ ਤਖਤ ਤੇ ਪੇਸ਼ ਹੋਣ ਵਾਲੀ ਗੱਲ ਦਾ ਸਿਲਸਿਲਾ ਸ਼ੁਰੂ ਹੋਇਆ। ਪਹਿਲੀ ਤੇ ਗੱਲ ਹੈ, ਜਦੋਂ ਬਾਦਲਾਂ ਨੂੰ ਇਹ ਲੱਗਾ ਵੀ ਹੁਣ ਸਾਡੀ ਬੇੜੀ ਲਗਭਗ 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 ਜਿਹੜੀ ਡੁੱਬ ਗਈ ਹੈ, ਇਹ ਨਹੀਂ ਤਰਦੀ, ਕੁਛ ਨਾ ਕੁਛ ਕਰਨਾ ਪਊਗਾ, ਤੇ ਇਹਨਾਂ ਨੇ ਫਿਰ ਅਕਾਲ ਤਖਤ ਸਾਹਿਬ ਨੂੰ ਐਜ਼ ਅ ਟੂਲ ਜਾਂ ਇਹਨਾਂ ਸੰਸਥਾਵਾਂ ਨੂੰ, ਸਿੱਖੀ ਸਿਧਾਂਤਕ ਜਿਹੜੀਆਂ ਸੰਸਥਾਵਾਂ ਆ, ਇਹਨਾਂ ਨੂੰ ਆਪਣੇ ਪੋਲੀਟੀਕਲ ਏਜੰਡੇ ਦੇ ਲਈ ਯੂਜ਼ ਕੀਤਾ। ਇਹਨਾਂ ਨੂੰ ਪਤਾ ਸੀਗਾ ਕਿ ਸਾਨੂੰ ਇਹ ਇੱਕ ਤਰ੍ਹਾਂ ਦਾ ਢੋਂਗ ਕਰਨਾ ਪੈਣਾ ਵੀ ਅਸੀਂ ਮਾਫੀਆਂ ਮੰਗੀਏ, ਸਾਨੂੰ ਗੁਨਾਹ ਮੰਨਣੇ ਪੈਣੇ ਆ, ਅਸੀਂ ਅਕਾਲ ਤਖਤ ਸਾਹਿਬ ਤੋਂ ਇੱਕ ਫਤਵਾ ਉਹ ਲੈ ਕੇ ਆਈਏ ਜਿਹਦੇ ਵਿੱਚ ਅਸੀਂ ਦੁੱਧ ਧੋਤੇ ਹੋ ਜਾਈਏ, ਸਜ਼ਾਵਾਂ ਲੱਗਣੀਆਂ ਵੱਧ ਤੋਂ ਵੱਧ ਕਿੰਨੀਆਂ ਕੁ ਹੋਣੀਆਂ, ਟੋਇਲਟਾਂ ਸਾਫ਼ ਕਰਨੀਆਂ, ਬਰਛਾ ਫੜ ਕੇ ਖੜ੍ਹੇ ਹੋਣਾ, ਜੋੜੇ ਸਾਫ਼ ਕਰਨੇ, ਇੰਨੀ ਕੁ ਗੱਲ ਆ, ਉਸ ਤੋਂ ਬਾਅਦ ਚ ਆਪਾਂ ਗਰਾਊਂਡ ਤੇ ਨਿਕਲਣ ਜੋਗੇ ਹੋ ਜਾਂਗੇ। ਪਰ ਡਾਢਾ ਵੀ ਬੇਅੰਤ ਆ ਨਾ, ਜਿਹਦੇ ਲਈ ਸਿੱਖ ਕੌਮ ਦੋ ਵਕਤ ਅਰਦਾਸ ਕਰਦੀ ਆ ਕਿ ਸਿੱਖਾਂ ਦੀ ਮੱਤ ਤੇ ਪੱਤ ਦਾ ਰਾਖਾ ਆਪ ਵਾਹਿਗੁਰੂ, ਤੇ ਉਹ ਵਾਹਿਗੁਰੂ ਤੇ ਸਭ ਜਾਣਦਾ ਹੀ ਆ, ਤੇ ਵਾਹਿਗੁਰੂ ਦੀਆਂ ਆਪਣੀਆਂ ਖੇਡਾਂ ਨੇ, ਇਹ ਆਪਣੇ ਚਾਤਰ ਦਿਮਾਗ ਜਿੰਨੇ ਮਰਜ਼ੀ ਦੜਾਈ ਜਾਣ। ਜਦੋਂ ਇਹਨਾਂ ਨੇ ਸਾਰਾ ਵਰਤਾਰਾ ਸ਼ੁਰੂ ਕੀਤਾ ਤੇ ਜਿਹੜੀ ਆਮ ਸੰਗਤ ਸੀ, ਇਹਨਾਂ ਨੂੰ ਤਲਬ ਕਰਨ ਤੋਂ ਪਹਿਲਾਂ ਆਮ ਸੰਗਤ 'ਚ ਇਹੀ ਚਰਚਾ ਜੀ, ਛੱਡੋ ਇਹਨਾਂ ਨੇ ਕਿਹੜਾ ਕੁਛ ਕਰਨਾ। ਆਮ ਸੰਗਤ ਦੇ ਮੂੰਹਾਂ ਦੇ ਉੱਤੇ ਬੋਲ ਸੀ, ਛੱਡੋ ਇਹਨਾਂ ਨੇ ਕੀ ਕਰਨਾ, ਪਹਿਲਾਂ ਕੀ ਕੁਛ ਕਰ ਲਿਆ ਅੱਜ ਤੱਕ ਜਥੇਦਾਰਾਂ ਨੇ, ਪਹਿਲਾਂ ਨਹੀਂ ਕੋਈ ਫੈਸਲਾ ਸੁਣਾਤਾ। ਬਰਗਾੜੀ ਹੋ ਗਈ, ਬਹਿਬਲ ਕਲਾਂ ਹੋ ਗਿਆ, ਅਠੱਤਰ ਵਾਪਰਿਆ, ਚੁਰਾਸੀ ਵਾਪਰਿਆ, ਹੋਰ ਪਿੱਛੇ ਚੱਲ ਜਾਓ, ਉਦੋਂ ਕਿਹੜਾ ਇਹਨਾਂ ਦੇ ਰੋਲ ਨਹੀਂ ਸੀ ਵਿੱਚ, ਹੈ ਨਾ? ਮੌਕੇ ਦੇ ਉੱਤੇ ਵੀ ਤਾਂ ਨਿੱਤ ਆਏ ਦਿਨ ਸਿੱਖਾਂ ਦੇ ਘਾਣ ਹੁੰਦੇ ਆ, ਉਦੋਂ ਕਿੰਨਾ ਕੁ ਕਿਤੇ ਕੋਈ ਜਥੇਦਾਰ ਸਟੈਂਡ ਲੈ ਰਹੇ। ਲੋਕਾਂ ਨੂੰ ਲੱਗਦਾ ਵੀ ਸਾਡੀਆਂ ਜਿਹੜੀਆਂ ਸੰਸਥਾਵਾਂ ਆ ਉਹ ਕੈਪਚਰ ਹੋ ਚੁੱਕੀਆਂ, ਸਟੇਟ ਨੇ ਕਿਸੇ ਨਾ ਕਿਸੇ ਜ਼ਰੀਏ ਆਪ ਦੇ ਜਿਹੜਾ ਹੈਗਾ ਏਜੰਡੇ ਸਾਡੀਆਂ ਸੰਸਥਾਵਾਂ ਦੇ ਅੰਦਰ ਤੱਕ ਵਾੜ ਦਿੱਤੇ। ਪਰ ਜਦੋਂ ਇਹਨਾਂ ਨੂੰ ਤਲਬ ਕੀਤਾ ਗਿਆ, ਜਥੇਦਾਰਾਂ ਨੇ ਇਹਨਾਂ ਦੇ ਬਾਬਤ ਸਜ਼ਾ ਸੁਣਾਈਆਂ, ਉਦੋਂ ਬਹੁਤ ਸਾਰੇ ਲੋਕਾਂ ਨੂੰ, ਕਿਉਂਕਿ ਇੰਨੀ ਉਮੀਦ ਹੀ ਨਹੀਂ ਸੀ ਵੀ ਜਥੇਦਾਰ ਇੰਨਾ ਕੁ ਵੀ ਬੋਲ ਸਕਦੇ ਜਿੰਨਾ ਕੁ ਬੋਲੇ, ਆਮ ਲੋਕਾਂ ਦੀ ਸੰਗਤ ਦੀ, ਦੀ ਉਮੀਦ ਤੋਂ ਕਿਤੇ ਵੱਧ ਬੋਲ ਗਏ ਉਹ। ਪਰ ਉਹ ਸੰਗਤ ਦੀ ਉਮੀਦ ਤੋਂ ਵੱਧ ਬੋਲੇ, ਸਿੱਖੀ ਸਿਧਾਂਤਾਂ ਦੇ ਅਨੁਸਾਰ ਸਜ਼ਾ ਨਹੀਂ ਲੱਗੀ ਉਹਨਾਂ ਨੂੰ। ਸੰਗਤ ਦੀ ਉਮੀਦ ਇੱਕ ਅਲੱਗਾ ਚੀਜ਼ ਹੈ, ਪਰ ਜਿਹੜੇ ਕੌਮ ਦੇ ਜਿਹੜੇ ਇਹ ਅਦਾਰੇ ਨੇ, ਜਿਹੜੀ ਇਹਨਾਂ ਦੀ ਰੈਪੂਟੇਸ਼ਨ ਆ, ਜੋ ਇਹਨਾਂ ਦੇ ਕੱਦ ਕਾਠ ਹੈ ਇਹਨਾਂ ਅਦਾਰਿਆਂ ਦੇ, ਇਹਨਾਂ ਦੇ ਫੈਸਲਿਆਂ ਨੇ ਉਹਨਾਂ ਦੇ ਕੱਦ ਨੂੰ ਨੀਵਾਂ ਕਰਕੇ ਰੱਖ ਦਿੱਤਾ ਬਹੁਤ।
ਜਿੱਡੇ ਵੱਡੇ ਗੁਨਾਹ ਬਾਦਲ ਦਲੀਆਂ ਤੇ ਲੱਗੇ, ਉਹਦੇ ਮੁਤਾਬਕ ਅਗਰ ਕਿਸੇ ਆਮ ਤੁਸੀਂ ਇੱਥੇ ਸੌ ਸਿੱਖ ਨੂੰ ਉਹਨਾਂ ਪੁੱਛੋ ਮਾਈਕ ਲਿਜਾ ਕੇ ਵੀ ਇੱਕ ਬੰਦੇ ਨੇ ਗੁਰੂ ਦੀਆਂ ਬੇਅਦਬੀਆਂ ਕਰਵਾਈਆਂ ਹੋਣ ਤੇ ਜਿਨ੍ਹਾਂ ਨੇ ਪੁਲਿਸ ਅਫਸਰਾਂ ਨੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਹੋਵੇ, ਜਿਨ੍ਹਾਂ ਦੇ ਉੱਤੇ ਧੀਆਂ ਭੈਣਾਂ ਦੀਆਂ ਬੇਪੱਤੀਆਂ ਦੇ ਇਲਜ਼ਾਮ ਹੋਣ ਤੇ ਉਹਨਾਂ ਬੰਦਿਆਂ ਨੂੰ ਇਹਨਾਂ ਨੇ ਅਫਸਰਸ਼ਾਹੀਆਂ ਤੇ ਪਦਵੀਆਂ ਦਿੱਤੀਆਂ ਹੋਣ, ਇਹੋ ਜਿਹੇ ਬੰਦੇ ਨੂੰ ਆਪਾਂ ਕਹੀਏ ਤੂੰ ਝਾੜੂ ਫੇਰ ਲਾ, ਭਾਂਡੇ ਮਾਂਜ ਲਾ ਤੇ ਉਸ ਤੋਂ ਬਾਅਦ ਚ ਤੂੰ ਪਾਕ ਸਾਫ਼ ਹੋ ਗਿਆ, ਹੁਣ ਤੂੰ ਫ੍ਰੀ ਆ, ਹੁਣ ਤੂੰ ਕੁਝ ਵੀ ਕਰ ਸਕਦਾ। ਤੇ ਆਮ ਸਿੱਖ ਦੇ ਉਸ ਤੋਂ ਬਾਅਦ ਚ ਬੋਲ ਸੁਣਿਓ, ਸ਼ਾਇਦ ਮੈਨੂੰ ਲੱਗਦਾ ਤੁਸੀਂ ਮਾਈਕ ਤੇ ਚਲਾ ਨਾ ਸਕੋਗੇ। ਜਿਹੜੇ ਬੰਦੇ ਨੂੰ ਗੁਰੂ ਸਾਹਿਬ ਦੀ ਬੇਅਦਬੀ ਦਾ ਦਰਦ ਹੋਇਆ, ਉਹਨੂੰ ਲੱਗਾ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ, ਸਾਰਿਆਂ ਲੋਕਾਂ ਨੇ ਇਸ ਫੈਸਲੇ ਦੀ ਨਿਖੇਧੀ ਕੀਤੀ। ਉਹਨਾਂ ਨੇ ਕਿਹਾ ਬਹੁਤ ਮਾੜਾ ਕੀਤਾ ਇਹਨਾਂ ਨੇ। ਜੇ ਬਾਹਲਾ ਨਹੀਂ ਤੇ ਕਮ ਸੇ ਕਮ ਬਾਦਲਾਂ ਨੂੰ ਜੇ ਕੋਈ, ਜਿਵੇਂ ਜਥੇਦਾਰਾਂ ਨੇ ਕਿਹਾ ਵੀ ਅਸੀਂ ਕੋਈ ਇਹ ਬਖਸ਼ੰਦ ਗੁਰੂ ਦਾ ਦਰ ਆ, ਅਸੀਂ ਕੋਈ ਫਾਂਸੀ ਥੋੜ੍ਹੀ ਲਾ ਦੇਣੀ। ਫਾਂਸੀ ਤੋਂ ਇਲਾਵਾ ਵੀ ਤੇ ਬਹੁਤ ਕੁਝ ਕੀਤਾ ਜਾ ਸਕਦਾ ਸੀ। ਇਹਨਾਂ ਬੰਦਿਆਂ ਨੂੰ ਕਮ ਸੇ ਕਮ ਇਹ ਮੌਕਾ ਤਾਂ ਨਾ ਦਿੰਦੇ ਵੀ ਇੱਕ ਵਾਰੀ ਤੁਸੀਂ ਸਰਫ ਨਾਲ ਧੋ ਕੇ ਬਾਹਰ ਕੱਢ ਦਿੱਤੇ ਤੇ ਉਸ ਤੋਂ ਬਾਅਦ ਚ ਤੁਸੀਂ ਫੇਰ ਕਹੋ ਵੀ ਹੁਣ ਤੁਸੀਂ ਨਵੇਂ ਸਿਰੋਂ ਤਾਕਤ ਹਾਸਲ ਕਰੋ, ਤਾਕਤ ਹਾਸਲ ਕਰਕੇ ਤੇ ਦੁਬਾਰਾ ਤੁਸੀਂ ਬੇਅਦਬੀਆਂ ਕਰਾਓ ਤੇ ਦੁਬਾਰਾ ਫੇਰ ਆ ਕੇ ਪੇਸ਼ ਹੋ ਜਿਓ। ਫਿਰ ਜਿੱਥੇ ਚਾਰ ਚਾਰ ਘੰਟੇ ਦੀ ਲੱਗੀ ਆ, ਸੱਤ ਸੱਤ ਘੰਟੇ ਦੀ ਲਾ ਦਾਂਗੇ, ਅੱਠ ਅੱਠ ਘੰਟੇ ਦੀ ਲਾ ਦਾਂਗੇ, ਹਫ਼ਤੇ ਹਫ਼ਤੇ ਦਸ ਦਸ ਦਿਨ ਦੀ ਸਜ਼ਾ ਲਾ ਦਾਂਗੇ। ਇਹ ਤੇ ਕੋਈ ਪੈਟਰਨ ਤੇ ਤਰੀਕਾ ਨਾ ਨਾ ਹੋਇਆ। ਜੇ ਫਾਂਸੀ ਨਹੀਂ ਲੱਗ ਸਕਦੀ ਤਾਂ ਕੋੜੇ ਤੇ ਵੱਜੇ ਆ ਨਾ ਇਸੇ ਤਖਤ ਦੇ ਉੱਤੋਂ। ਤੁਸੀਂ ਇੰਨੀ ਜੁਰਤ ਹੀ ਰੱਖ ਲੈਂਦੇ ਜੇ ਤੋਂ ਨਹੀਂ ਗਾਂਹ ਵੱਧ ਸਕਦੇ ਸੀ। ਜੇ ਇਹ ਵੀ ਨਹੀਂ ਕਰ ਸਕਦੇ ਸੀ ਤੇ ਇਹਨਾਂ ਲੋਕਾਂ ਨੂੰ ਕਮ ਸੇ ਕਮ ਇਸ ਹੱਦ ਤੱਕ ਤੇ ਸਜ਼ਾ ਲਾ ਦਿੰਦੇ ਵੀ ਇਹ ਸਿੱਖਾਂ ਨੂੰ ਅਗਵਾਈ ਨਹੀਂ ਦੇ ਸਕਦੇ ਕਦੇ ਵੀ। ਇਹ ਕਿਰਦਾਰ ਇਸ ਕਦਰ ਇਸ ਲਾਇਕ ਨਹੀਂ ਰਹੇ, ਕਿਉਂਕਿ ਇਹਨਾਂ ਨੇ ਆਪ ਮੰਨਿਆ ਗੁਰੂ ਦੇ ਸਨਮੁਖ ਖੜੇ ਹੋ ਕੇ ਕਿ ਅਸੀਂ ਆਹ ਗੁਨਾਹ ਕੀਤੇ ਤੇ ਅਸੀਂ ਇਹਨਾਂ ਦੇ ਵਿੱਚ ਹਿੱਸੇਦਾਰ ਹਾਂ। ਤੇ ਇਹਨਾਂ ਬੰਦਿਆਂ ਨੂੰ ਕੀ ਇਹ ਭੁੱਖੇ ਮਰ ਚੱਲੇ ਸੀ ਕਿ ਇਹਨਾਂ ਦੇ ਕੋਲ ਕੱਖ ਨਹੀਂ ਬਚਿਆ ਸਿਵਾਏ ਰਾਜਨੀਤੀ ਤੋਂ? ਇਹਨਾਂ ਦੇ ਹੱਥ ਪੈਰ ਕੱਟੇ ਗਏ, ਇਹਨਾਂ ਦੇ ਸਰੀਰ ਇਸ ਗੱਲ ਦੇ ਸਮਰੱਥ ਨਹੀਂ ਰਹੇ ਵੀ ਕਿਰਤ ਕਰਕੇ ਕੁਝ ਖਾ ਸਕਦੇ ਆਪਣੀ। ਜਿਨ੍ਹਾਂ ਨੂੰ ਇਹ ਸਜ਼ਾਵਾਂ ਕਹਿੰਦੇ, ਉਹਦੇ ਲਈ ਸਿੱਖ ਦੋ ਵਕਤ ਅਰਦਾਸਾਂ ਕਰਦੇ ਕਿ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰ, ਸਾਨੂੰ ਗੁਰੂ ਘਰ ਦੀ ਸੇਵਾ ਬਖਸ਼ ਦੇ। ਤਰਲੇ ਕੱਢ ਕੱਢ ਕੇ ਸਿੱਖ ਇਹ ਸੇਵਾਵਾਂ ਲੈਂਦੇ ਆ। ਇਹ ਸਜ਼ਾਵਾਂ ਨਹੀਂ ਆ, ਇਹ ਸੇਵਾਵਾਂ ਆ ਜਿਹਦੇ ਲਈ ਸਿੱਖ ਉਤਾਵਲੇ ਰਹਿੰਦੇ ਹਮੇਸ਼ਾ। ਕਦੀ ਬਾਹਰਲੇ ਸਿੱਖਾਂ ਨੂੰ ਪੁੱਛ ਕੇ ਦੇਖਿਓ ਕਿੰਨੀਆਂ ਅਰਦਾਸਾਂ ਨਿੱਤ ਕਰਦੇ ਉਹਨਾਂ ਕਿ ਸੱਚੇ ਪਾਤਸ਼ਾਹ ਦਰਬਾਰ ਸਾਹਿਬ ਸਾਨੂੰ ਭਾਂਡੇ ਮਾਂਜਣ ਦੀ ਕਿਸੇ ਦਿਨ ਸੇਵਾ ਮਿਲ ਜਾਵੇ ਤੇ ਅਸੀਂ ਸਮਝਾਂਗੇ ਸਾਡਾ ਆਉਣਾ ਸਫਲਾ ਹੋ ਗਿਆ, ਸਾਨੂੰ ਕਿਤੇ ਸੰਗਤ ਦੇ ਚਰਨ ਪਰਸਣ ਦਾ ਮੌਕਾ ਮਿਲ ਜਾਵੇ, ਸਾਡਾ ਜੀਵਨ ਸਫਲਾ ਹੋ ਗਿਆ। ਤੇ ਇਹਨਾਂ ਲੋਕਾਂ ਨੇ ਸਾਡੀ ਕੌਮ ਦੇ ਸਿਧਾਂਤਾਂ ਦੇ ਮਜ਼ਾਕ ਉਡਾ ਕੇ ਰੱਖ ਦਿੱਤੇ ਲੋਕਾਂ ਦੇ ਅੰਦਰ।
ਇੱਕ ਇਹ ਹੁਣ ਸਵਾਲ ਸਿਰਜਿਆ ਜਾ ਰਿਹਾ ਹੈ ਜਾਂ ਫਿਰ ਕਹੋ ਸੰਗਤ ਇਹ ਸਵਾਲ ਹੁਣ ਜ਼ਰੂਰ ਚੱਕਦੀ ਹੋਈ ਨਜ਼ਰ ਆ ਰਹੀ ਹੈ, ਚਾਹੇ ਸਿਆਸੀ ਪੱਖ ਤੋਂ ਕਹਿ ਲਓ ਜਾਂ ਫਿਰ ਬਾਦਲ ਪੱਖ ਤੋਂ ਕਹਿ ਲਓ, ਇਹ ਸਵਾਲ ਹੁਣ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਬਈ ਨਰਾਇਣ ਸਿੰਘ ਚੌੜਾ ਹੋਰਾਂ ਨੂੰ ਅਜਿਹੀ ਕਿਹੜੀ ਗੱਲ ਪੈ ਗਈ ਵੀ ਗੋਲੀ ਚਲਾ ਦਿੱਤੀ? ਸਜ਼ਾਵਾਂ ਤਾਂ ਲੱਗ ਗਈਆਂ ਸੀਗੀਆਂ, ਸਜ਼ਾ ਭੁਗਤ ਵੀ ਰਹੇ ਸੀਗੇ।
ਤੁਹਾਨੂੰ ਇੱਕ ਸਵਾਲ ਆ, ਤੁਹਾਡੀਆਂ ਅੱਖਾਂ ਦੇ ਸਾਹਮਣੇ ਮੰਨ ਲਓ ਤੁਹਾਡਾ ਆਪਣੇ ਬਾਪ ਨਾਲ ਬਹੁਤ ਪਿਆਰ ਹੈ, ਤੁਹਾਡੇ ਬਾਪ ਦੀ ਕੋਈ ਦਾੜ੍ਹੀ ਨੂੰ ਹੱਥ ਪਾ ਲਵੇ, ਉਹਦੇ ਨਾਲ ਬਦਸਲੂਕੀ ਕਰੇ ਤੇ ਉਹਨੂੰ ਇਹ ਵਾਲੀ ਸਜ਼ਾ ਲੱਗ ਜਾਵੇ, ਤੁਸੀਂ ਉਹਨੂੰ ਮਾਫ ਕਰ ਦੋਗੇ?
ਨਹੀਂ, ਬਿਲਕੁਲ।
ਕਿਸੇ ਹੋਰ ਨੂੰ ਪੁੱਛ ਕੇ ਦੱਸੋ, ਕੋਈ ਇੱਕ ਬੰਦਾ ਮਾਫ ਕਰ ਦੇਵੇ। ਜੇ ਜਿੰਨਾ ਪਿਆਰ ਸਾਨੂੰ ਆਪਣੀ ਬਾਪ ਦੀ ਇੱਜ਼ਤ ਦੇ ਨਾਲ ਹੈ, ਸਾਨੂੰ ਆਪਦੀ ਬਾਪ ਦੀ ਇੱਜ਼ਤ ਨਾਲ ਬੇਇੰਤਹਾ ਮੁਹੱਬਤ ਹੈ, ਸਾਨੂੰ ਆਪਦੇ ਬਾਪ ਦੇ ਨਾਲ ਬੇਇੰਤਹਾ ਮੁਹੱਬਤ ਹੈ, ਉਸ ਮੁਹੱਬਤ ਤੋਂ ਹਜ਼ਾਰ ਗੁਣਾ ਵੱਧ ਸਾਡੇ ਦਿਲਾਂ 'ਚ ਸਤਿਕਾਰ ਗੁਰੂ ਸਾਹਿਬ ਦੇ ਬਾਬਤ ਹੈ। ਕੋਈ ਵੀ ਸਿੱਖ ਕਿੱਦਾਂ ਬਰਦਾਸ਼ਤ ਕਰ ਸਕਦਾ ਕਿ ਕੋਈ ਗੁਰੂ ਦੇ ਅੰਗ ਪਾੜ ਕੇ ਗਲੀਆਂ 'ਚ ਖਿਲਾਰ ਕੇ ਤੇ ਬਾਅਦ 'ਚ ਦੁੱਧ ਧੋਤਾ ਹੋ ਜਾਵੇ ਤੇ ਉਹਨੂੰ ਕੋਈ ਸਜ਼ਾ ਨਾ ਮਿਲੇ? ਇਹ ਇੱਕ ਸਿੱਖ ਦਾ ਨਹੀਂ, ਹਜ਼ਾਰਾਂ ਸਿੱਖਾਂ ਦੇ ਦਿਲਾਂ ਦਾ ਵਲਵਲਾ ਸੀ ਜੋ ਨਰੈਣ ਸਿੰਘ ਚੌੜੇ ਦੇ ਐਕਸ਼ਨ ਦੇ ਜ਼ਰੀਏ ਬਾਹਰ ਆਇਆ। ਜੇ ਉਹ ਇੰਨਾ ਕੁ ਨਾ ਕਰਦੇ, ਸ਼ਾਇਦ ਦੁਨੀਆ ਭਰ ਦੇ ਬੈਠੇ ਲੋਕਾਂ ਨੂੰ ਪਤਾ ਹੀ ਨਾ ਲੱਗਦਾ ਵੀ ਇਹ ਕਿੱਡੇ ਕੁ ਵੱਡੇ ਗੁਨਾਹਗਾਰ ਆ ਤੇ ਕੌਮ ਜਿਹੜੀ ਹੈਗੀ ਆ ਫੈਸਲਿਆਂ ਤੋਂ ਅਸੰਤੁਸ਼ਟ ਹੈ।
ਅੱਛਾ, ਇਹੀ ਸਵਾਲ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਈ ਕੌਮ ਦੇ ਦਰਦ ਨੂੰ ਦੇਖਦੇ ਹੋਏ ਨਰਾਇਣ ਸਿੰਘ ਚੌੜਾ ਹੋਰਾਂ ਵੱਲੋਂ ਜਾਂ ਫਿਰ ਉਹਨਾਂ ਦੇ ਅੰਦਰ ਜੋ ਦਰਦ ਸੀਗਾ ਉਸ ਨੂੰ ਦੇਖਦੇ ਹੋਏ ਨਰਾਇਣ ਸਿੰਘ ਚੌੜਾ ਹੋਰਾਂ ਵੱਲੋਂ sukhbir singh badal ਹੋਰਾਂ ਉੱਪਰ ਗੋਲੀ ਚਲਾਈ ਗਈ, ਪਰ ਹੁਣ ਉਹੀ ਤਖਤ ਤੋਂ ਜਥੇਦਾਰ ਖੜੇ ਹੋ ਕੇ ਜਾਂ ਫਿਰ ਮੀਟਿੰਗਾਂ ਕਰਕੇ ਕਹਿ ਰਹੇ ਨੇ ਕਿ ਵੀ ਨਰਾਇਣ ਸਿੰਘ ਚੌੜਾ ਹੋਰਾਂ ਨੂੰ ਤਖਤ ਜਿਹੜਾ ਹੈਗਾ ਪੰਥ ਤੋਂ ਛੇਕ ਦੇਣਾ ਚਾਹੀਦਾ ਹੈਗਾ ਹੈ। ਇਹ ਜਦੋਂ ਤੁਸੀਂ ਸੁਣਦੇ ਹੋ ਤਾਂ ਮਨ ਦੇ ਵਿੱਚ ਪਹਿਲਾ ਖਿਆਲ ਕੀ ਹੁੰਦਾ?
ਇਹ ਕਿ ਜਥੇਦਾਰ ਆਪਣਾ ਅਕਸ ਸਦਾ ਲਈ ਖਤਮ ਕਰਨ ਦੇ ਰਾਹ ਵੱਲ ਤੁਰੇ ਹੋਏ ਆ ਜੇ ਉਹ ਇਦਾਂ ਕਰਦੇ ਤਾਂ। ਇਹ ਬੰਦੇ ਆਮ ਸੰਗਤ 'ਚ ਕਦੇ ਵੀ ਵਿਚਰਨ ਜੋਗੇ ਨਹੀਂ ਰਹਿਣਗੇ ਅਗਰ ਉਹ ਕੋਈ ਐਡਾ ਵੱਡਾ ਤੇ ਐਡਾ ਗਲਤ ਫੈਸਲਾ ਲੈ ਲੈਂਦੇ। ਇੱਕ ਐਸੀ ਸ਼ਖਸੀਅਤ ਜਿਹਦੀ ਤਾਂ ਉਮਰ ਪੰਥ ਦੇ ਲੇਖੇ ਲੱਗੀ ਹੋਵੇ, ਇੱਕ ਐਸੀ ਸ਼ਖਸੀਅਤ ਜਿਹੜਾ ਪੰਥ ਦਾ ਦਰਦ ਲੈ ਕੇ ਕਿਸੇ ਬੰਦੇ ਨੂੰ ਘਰੋਂ ਮਾਰਨ ਤੱਕ ਲਈ ਨਿਕਲ ਗਿਆ ਹੋਵੇ, ਉਹਦੀ ਕੋਈ ਸੁਖਬੀਰ ਨਾਲ ਵੱਟ ਬੰਨੇ ਦੀ ਕੋਈ ਸਾਂਝ ਨਹੀਂ ਹੈਗੀ ਵੀ ਉਹਨੇ ਕੋਈ ਜ਼ਮੀਨ ਵੰਡਣੀ ਸੀ ਉਹਦੇ ਨਾਲ ਵੀ ਤਾਂ ਗੋਲੀ ਮਾਰਨ ਚਲੇ ਗਿਆ। ਉਹਨੂੰ ਦਰਦ ਗੁਰੂ ਦਾ ਹੀ ਆ ਨਾ, ਤੇ ਗੁਰੂ ਦੇ ਦਰਦ ਰੱਖਣ ਵਾਲਿਆਂ ਨੂੰ ਅਗਰ ਪੰਥ ਚੋਂ ਛੇਕਣਾ ਤੇ ਇਹ ਤੋਂ ਵੱਡੀ ਕੁਤਾਹੀ ਮੈਂ ਕਹਿੰਦਾ ਹੋਰ ਜਥੇਦਾਰਾਂ ਵੱਲੋਂ ਕੀ ਹੋ ਸਕਦੀ ਹੈ। ਦੂਸਰੀ ਗੱਲ ਜਥੇਦਾਰਾਂ ਨੂੰ ਇਹ ਪੁੱਛਣੀ ਚਾਹੁੰਦਾ ਵੀ ਪੰਥ ਚੋਂ ਛੇਕਣ ਦੇ ਪੈਮਾਨੇ ਕੀ ਨੇ? ਸੁਖਬੀਰ ਬਾਦਲ ਦੀ ਐਸੀ ਕਿਹੜੀ ਕੁਆਲਿਟੀ, ਕਿਹੜਾ ਗੁਣ ਤੁਸੀਂ ਦੇਖ ਲਿਆ ਕਿ ਉਹਨੂੰ ਪੰਥ ਚੋਂ ਨਹੀਂ ਛੇਕਿਆ? ਐਸੀ ਤੁਹਾਡੀ ਕੀ ਮਜਬੂਰੀ ਮਜਬੂਰੀ ਸੀ ਤੁਸੀਂ ਉਮਰਾ ਨੰਗਲ ਨੂੰ ਪੰਥ ਚੋਂ ਨਹੀਂ ਛੇਕਿਆ? ਤੁਸੀਂ ਸੁਮੇਧ ਸੈਣੀ ਨੂੰ ਕਿਉਂ ਨਹੀਂ ਪੰਥ ਚੋਂ ਛੇਕਿਆ? ਤੁਸੀਂ ਮਜੀਠੀਆ ਨੂੰ ਕਿਉਂ ਨਹੀਂ ਪੰਥ ਚੋਂ ਛੇਕਿਆ? ਤੁਸੀਂ ਜਿਹੜਾ ਬੰਦਾ ਜਥੇਦਾਰਾਂ ਨੂੰ ਸਵਾਲ ਕਰ ਰਿਹਾ, ਬਦਤਮੀਜ਼ੀ ਦੇ ਨਾਲ ਕਰ ਰਿਹਾ, ਆਕੜ ਤੇ ਹੰਕਾਰ ਦੇ ਲਹਿਜੇ 'ਚ ਕਰ ਰਿਹਾ, ਉਹਨੂੰ ਪੰਥ ਚੋਂ ਕਿਉਂ ਨਹੀਂ ਛੇਕਿਆ? ਜਿਨ੍ਹਾਂ ਨੇ ਇਹਨਾਂ ਸੰਸਥਾਵਾਂ ਦੇ ਘਾਣ ਕੀਤੇ ਤੇ ਘਾਣ ਕਰਨ ਵਾਲਿਆਂ ਦੇ ਸਾਥ ਦਿੱਤੇ, ਉਹਨਾਂ ਨੂੰ ਪੰਥ ਚੋਂ ਕਿਉਂ ਨਹੀਂ ਛੇਕਿਆ? ਜਿਹੜੇ ਆ ਬੰਦਿਆਂ ਨੇ ਗੁਰੂ ਸਾਹਿਬ ਦੇ ਸਰੂਪਾਂ ਦੇ ਗਮਨ ਕਰਤੇ, ਉਹਨਾਂ ਬੰਦਿਆਂ ਨੂੰ ਪੰਥ ਚੋਂ ਕਿਉਂ ਨਹੀਂ ਛੇਕਿਆ? ਜਿਨ੍ਹਾਂ ਬੰਦਿਆਂ ਦੇ ਉੱਤੇ ਜਨਾਨੀਬਾਜੀ ਦੇ ਰੇਪ ਦੇ ਕੇਸ ਪੈ ਰਹੇ ਆ, ਉਹ ਔਰ ਪ੍ਰਤੱਖ ਨੇ ਸਾਰਾ ਕੁਝ, ਉਹਨਾਂ ਨੂੰ ਪੰਥ ਚੋਂ ਕਿਉਂ ਨਹੀਂ ਛੇਕਿਆ? ਉਹਨਾਂ ਨੂੰ ਕਿਉਂ ਤੁਸੀਂ ਸਿੱਖਾਂ ਦੇ ਸਿਰ ਤੇ ਚੜ੍ਹ ਚੜ੍ਹ ਕੇ ਬਿਠਾ ਰਹੇ ਹੋ ਉਹਨਾਂ ਬੰਦਿਆਂ ਨੂੰ? ਜਿਹੜੇ ਬੰਦੇ ਅੱਜ ਸਿੱਖਾਂ ਦੀਆਂ ਤੁਰਿਆਂ ਜਾਂਦਿਆਂ ਦੀਆਂ ਪਿੱਛੋਂ ਹੱਥ ਪਾ ਕੇ ਪੱਗਾਂ ਲਾਹ ਰਹੇ ਆ, ਉਹਨਾਂ ਨੂੰ ਪੰਥ ਚੋਂ ਕਿਉਂ ਨਹੀਂ ਛੇਕਦੇ? ਜਿਹੜੇ ਪੱਗ ਦੀ ਲਾਜ ਹੀ ਨਹੀਂ ਰੱਖ ਸਕਦੇ, ਜਿਹਨੂੰ ਪੱਗ ਦੀ ਕਦਰ ਦਾ ਹੀ ਨਹੀਂ ਪਤਾ, ਉਹਨਾਂ ਬੰਦਿਆਂ ਨੂੰ ਪੰਥ ਚੋਂ ਕਿਉਂ ਨਹੀਂ ਛੇਕਿਆ?
ਬਸ ਦੋ ਕੁ ਸਵਾਲ ਮੇਰੇ ਆਖਰੀ ਨੇ। ਜਿਸ ਤਰੀਕੇ ਦੇ ਨਾਲ ਹੁਣ ਸਾਰਾ ਸਿਰਜਣਾ ਹੁਣ ਦੇਖਣ ਨੂੰ ਮਿਲ ਰਿਹਾ ਹੈਗਾ, ਅੰਤ ਤੁਸੀਂ ਕੀ ਸਮਝਦੇ ਹੋ ਤੇ ਅੰਤ ਜੇਕਰ ਹੁੰਦਾ ਹੈ ਤੇ ਕਿਹੋ ਜਿਹਾ ਹੋਵੇਗਾ ਹੁਣ?
ਸਾਨੂੰ ਲੱਗਦਾ ਇਹ ਅੰਤ ਤਦ ਤੱਕ ਸੰਭਵ ਹੀ ਨਹੀਂ ਆ ਜਦ ਤੱਕ ਸਿੱਖਾਂ ਦੇ ਅਦਾਰੇ ਸਿੱਖੀ ਰਹੁ ਰੀਤਾਂ ਦੇ ਅਨੁਸਾਰ ਨਹੀਂ ਚੱਲਦੇ। ਸਾਡੇ ਅਦਾਰੇ ਸਾਡੇ ਸਿਧਾਂਤਾਂ ਦੇ ਅਨੁਸਾਰ ਚੱਲ ਹੀ ਨਹੀਂ ਰਹੇ ਤੇ ਉੱਥੋਂ ਇਹ ਉਮੀਦ ਰੱਖਣੀ ਕਿ ਫੈਸਲੇ ਸਹੀ ਹੋਣਗੇ, ਕਿਉਂਕਿ ਜੜ੍ਹ 'ਚ ਸਮੱਸਿਆ ਹੈ। ਅਸੀਂ ਪੱਤਿਆਂ ਦਾ ਇਲਾਜ ਕਰਕੇ ਦਰਖਤ ਠੀਕ ਨਹੀਂ ਕਰ ਸਕਦੇ, ਸਾਨੂੰ ਇਲਾਜ ਜੜ੍ਹ ਤੋਂ ਕਰਨਾ ਪਊਗਾ। ਸਭ ਤੋਂ ਪਹਿਲਾਂ ਤੇ ਸਾਡੇ ਅਦਾਰਿਆਂ ਦੀਆਂ ਜਿਹੜੀਆਂ ਜਿਹੜੇ ਪ੍ਰੋਸੈਸ ਆ ਸਾਡੇ ਅਦਾਰਿਆਂ ਦੇ, ਜਿਹੜੀਆਂ ਨਿਯੁਕਤੀਆਂ ਆ ਬੰਦਿਆਂ ਦੀਆਂ, ਉਹ ਸਿੱਖੀ ਸਿਧਾਂਤਾਂ ਦੇ ਅਨੁਸਾਰ ਹੋਣੀਆਂ ਚਾਹੀਦੀਆਂ। ਬੰਦੇ ਚਾਰ ਇਕੱਠੇ ਹੋ ਕੇ ਇੱਕ ਬੰਦਾ ਚੁਣ ਲੈਣ, ਗਿਣਤੀ ਦੇ ਹਿਸਾਬ ਦੇ ਨਾਲ ਬੰਦਾ ਚੁਣਨਾ ਇਹ ਸਿੱਖਾਂ ਦਾ ਸਿਧਾਂਤ ਹੀ ਨਹੀਂ। ਕੁਆਲਿਟੀ ਦੇ ਹਿਸਾਬ ਦੇ ਨਾਲ ਸਾਡੇ ਤੇ ਬੰਦਾ ਚੁਣਿਆ ਜਾਂਦਾ ਸੀ। ਜਦ ਤੱਕ ਇਲੈਕਸ਼ਨ ਪ੍ਰੋਸੈਸ ਸਿੱਖਾਂ ਦੇ ਅੰਦਰ, ਸਿੱਖਾਂ ਦੇ ਕਮ ਸੇ ਕਮ ਜਿਹੜੇ ਧਾਰਮਿਕ ਅਦਾਰੇ ਉਹਨਾਂ ਦੇ ਅੰਦਰ ਆਪ ਦਾ ਅਸਰ ਰੱਖਦਾ ਪਿਆ, ਤਦ ਤੱਕ ਕੋਈ ਮਸਲਾ ਛੇਤੀ ਹੱਲ ਹੋਣ ਵਾਲਾ ਹੈ ਨਹੀਂ।
ਨਰਾਇਣ ਸਿੰਘ ਚੌੜਾ ਹੋਰਾਂ ਨੂੰ ਜੇਕਰ ਪੰਥ ਤੋਂ ਛੇਕਿਆ ਜਾਂਦਾ ਹੈ ਤਾਂ ਕੀ ਹੋਵੇਗਾ ਤੁਹਾਡੇ ਜਥੇਬੰਦੀ ਦਾ ਫੈਸਲਾ, ਹੋਰ ਜਥੇਬੰਦੀਆਂ ਦਾ ਫੈਸਲਾ? ਕੱਲ ਪ੍ਰੈਸ ਕਾਨਫਰੰਸ ਵੀ ਕੀਤੀ ਤੁਸੀਂ।
ਇਹਦਾ ਫੈਸਲਾ ਤੇ ਤੈਅ ਆ ਤੇ ਪੰਥ ਪਹਿਲਾਂ ਵੀ ਬਹੁਤ ਸਾਰੀਆਂ ਐਗਜ਼ਾਮਪਲਾਂ ਦੇ ਚੁੱਕਾ। ਕੋਈ ਵੀ ਫੈਸਲਾ ਜਦੋਂ ਪੰਥ ਦੀਆਂ ਭਾਵਨਾਵਾਂ ਦੇ ਅਨੁਸਾਰ ਨਹੀਂ ਹੁੰਦਾ ਤੇ ਪੰਥ ਰਿਐਕਟ ਕਰਦਾ ਉਹਦੇ ਤੇ। ਜਿਹੜੇ ਬੰਦੇ ਅੱਜ ਨਰੈਣ ਸਿੰਘ ਚੌੜੇ ਨੂੰ ਪੰਥ ਚੋਂ ਛੇਕਣ ਦੀਆਂ ਗੱਲਾਂ ਕਰਦੇ ਪਏ ਆ, ਇਹ ਪੰਥ ਨੇ ਕਦੇ ਪ੍ਰਵਾਨ ਹੀ ਨਹੀਂ ਕੀਤੇ ਅੱਜ ਤੱਕ। ਜਿਹੜੇ ਪੰਥ ਨੇ ਹੀ ਛੇਕਤੇ ਹੋਣ, ਉਹ ਕਿਸੇ ਨੂੰ ਪੰਥ ਚੋਂ ਕੀ ਛੇਕਣਗੇ? ਇਹ ਪਹਿਲਾਂ ਆਪ ਦੀ ਹਸਤੀ ਤਾਂ ਪੰਥ 'ਚ ਖੜੇ ਹੋਣ ਜੋਗੀ ਰੱਖ ਲੈਣ, ਓਨੇ ਜੋਗੇ ਹੋ ਲੈਣ ਕਿ ਪੰਥ ਦੇ ਵਿੱਚ ਸ਼ਰੇਆਮ ਜਾ ਕੇ ਖੜੇ ਹੋ ਸਕਣ ਤੇ ਗੱਲ ਕਰ ਸਕਣ। ਇਹਨਾਂ 'ਚੋਂ ਕੋਈ ਕਿਰਦਾਰ ਐਸਾ ਨਹੀਂ ਜਿਹੜਾ ਆਮ ਸੰਗਤ 'ਚ ਜਾ ਕੇ ਬਹਿ ਕੇ ਖੜ ਕੇ ਗੱਲ ਕਰ ਸਕੇ। ਇਹ ਪੰਥ 'ਚੋਂ ਛੇਕਣ ਵਾਲੇ ਤੇ ਅੱਜ ਤੱਕ ਆਪ ਲਾਲੇ ਜਗਤ ਨਰਾਇਣ ਨੂੰ ਆਪਣਾ ਆਗੂ ਮੰਨਦੇ ਪਏ ਆ, ਉਹਨੂੰ ਸ਼ਹੀਦ ਮੰਨਦੇ ਪਏ ਆ, ਉਹਦੀਆਂ ਬਰਸੀਆਂ ਮਨਾਉਂਦੇ ਪਏ ਆ। ਇਹ ਦੱਸਣਗੇ ਪੰਥ 'ਚੋਂ ਕਿਹਨੂੰ ਛੇਕਣਾ ਕਿਹਨੂੰ ਨਹੀਂ। ਹਰਜਿੰਦਰ ਸਿੰਘ ਧਾਮੀ ਤੇ ਇਹ ਜਿਹੜਾ ਹੁਣ ਇਹਨੇ ਆਪਣਾ ਨਵਾਂ ਸਾਥੀ, ਕਿਉਂਕਿ ਕਹਿੰਦੇ ਹੁੰਦੇ ਆ ਵੀ ਜਿੱਦਾਂ ਦੀ ਕੋਕੋ ਉਦਾਂ ਦੇ ਬੱਚੇ, ਇਹ ਆਪ ਪ੍ਰਧਾਨ ਨੇ ਆਪਣੇ ਨਾਲ ਦੇ ਵੀ ਆਪਣੇ ਵਰਗੇ ਇਕੱਠੇ ਕਰ ਲਏ ਹੁਣ। ਇਹ ਕੁਲਵੰਤ ਸਿੰਘ ਮੰਨਣ, ਇਹ ਤੇ ਆਪ ਲਾਲੇ ਜਗਤ ਨਾਰਾਇਣ ਦੇ ਦਿਨ ਮਨਾਉਂਦੇ ਫਿਰਦੇ ਆ। ਇਹ ਸਿੱਖਾਂ ਨੂੰ ਦੱਸਣਗੇ ਕਿਹਨੂੰ ਪੰਥ ਚੋਂ ਛੇਕਣਾ ਕਿਹਨੂੰ ਨਹੀਂ। ਤੇ ਇਹਨਾਂ ਦੀ ਇਹ ਕਰਤੂਤ ਸਿੱਧਾ ਕਲੀਅਰ ਕਰਦੀ ਪਈ ਆ ਕਿ ਬਾਦਲ ਦੇ ਚਾਪਲੂਸ ਤੇ ਕੌਲੀ ਚੱਟ ਨੇ ਇਹ।
ਇਹ ਇਹਨਾਂ ਨੂੰ ਇਹਨਾਂ ਦਾ ਖੋਪਰ ਕੰਮ ਹੀ ਨਹੀਂ ਕੀਤਾ ਰੱਤੀ ਭਰ ਵੀ। ਇੰਨੇ ਪ੍ਰੈਸ਼ਰ ਥੱਲੇ ਆ ਕੇ ਕਿ ਇਹ ਐਡੇ ਐਡੀ ਵੱਡੀ ਗਲਤੀ ਕਰਨ ਵਾਸਤੇ ਤੁਰ ਪਏ। ਇਹਨਾਂ ਨੂੰ ਚਾਹੀਦਾ, ਹਜੇ ਵੀ ਬੁੱਢੇ ਬਾਰੇ ਦਾੜੀਆਂ ਚਿੱਟੀਆਂ ਹੋ ਗਈਆਂ, ਹੁਣ ਕਮ ਸੇ ਕਮ ਮੂੰਹ ਬਾਦਲ ਵੱਲੋਂ ਹਟਾ ਕੇ ਗੁਰੂ ਵੱਲ ਕਰ ਲਓ। ਉੱਥੇ ਦਰਗਾਹ 'ਚ ਜਿਹੜੀ ਜੁੱਤੀ ਫਿਰਨੀ, ਉੱਤੋਂ ਕਿੱਦਾਂ ਬਚੋਗੇ? ਇੱਥੋਂ ਤਾਂ ਤੁਹਾਨੂੰ ਬਾਦਲ ਬਚਾ ਲੂ, ਉੱਥੇ ਤੁਹਾਡਾ ਪਿਓ ਵੀ ਨਾਲ ਹੀ ਬੈਠਾ ਹੋਣਾ, ਉਹ ਵੀ ਉਹਨੂੰ ਵੀ ਉਦਾਂ ਦੇ ਕੜਾਹਿਆਂ 'ਚ ਤਲਣਾ ਜਿੱਦਾਂ ਦੇ ਤੁਹਾਨੂੰ ਤਲਣਾ, ਦੇਖ ਲਿਓ।
ਠੀਕ ਠੀਕ
ਬੰਦੇ ਦੇ ਪੁੱਤ ਬਣ ਕੇ ਗੁਰੂ ਵੱਲ ਨੂੰ ਮੂੰਹ ਕਰਕੇ ਆਪਣਾ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿਓ, ਨਹੀਂ ਤਾਂ ਆਉਣ ਵਾਲਾ ਸਮਾਂ ਤੁਹਾਡੇ ਲਈ ਇੰਨਾ ਕੁ ਘਾਤਕ ਹੈ, ਤੁਸੀਂ ਸੋਚ ਵੀ ਨਹੀਂ ਸਕਦੇ।
ਠੀਕ ਹੈ ਜੀ, ਬਿਲਕੁਲ। ਤਾਂ ਮਨਜੀਤ ਸਿੰਘ ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਜਿਸ ਹਿਸਾਬ ਦੇ ਨਾਲ ਸਭ ਕੁਝ ਦੇਖਣ ਨੂੰ ਮਿਲ ਰਿਹਾ ਹੈ ਤੇ ਆਉਣ ਵਾਲਾ ਸਮਾਂ ਸ਼ਾਇਦ ਜਿਹੜਾ ਹੈਗਾ ਉਹ ਕਾਫੀ ਸੋਚ ਵਿਚਾਰਨ ਵਾਲਾ ਹੋਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਹਮਦਰਦ ਟੀਵੀ ਕੈਨੇਡਾ, ਜਲੰਧਰ।